ਅਗਰ ਸਾਡਾ ਇਹ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਇਸ ਨੂੰ ਤੁਰੰਤ ਸਕਰੀਨ ਦੇ ਦਿਖਾਏ ਅਨੁਸਾਰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਪਤਾ ਲੱਗ ਸਕੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab Diary. ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਤੇ ਸ਼ੁਰੂ ਕਰਦੇ ਹਾਂ ਅੱਜ ਦਾ ਪ੍ਰੋਗਰਾਮ।
ਪਹਿਲਾਂ ਚੋਣਵੀਆਂ ਖਬਰਾਂ। ਚੁਰਾਸੀ ਦੇ ਕਤਲੇਆਮ ਦੀ ਇੱਕ ਸੌ ਛਿਆਸੀ ਮਾਮਲਿਆਂ ਦੀ ਹੋਏਗੀ ਫਿਰ ਤੋਂ ਜਾਂਚ। ਸਰਵਉੱਚ ਅਦਾਲਤ ਜਾਂਚ ਦੀ ਨਿਗਰਾਨੀ ਲਈ ਨਵਾਂ ਐਸਆਈਟੀ ਬਣਾਏਗੀ। ਦਿੱਲੀ ਕਮੇਟੀ ਦੇ ਪ੍ਰਧਾਨ ਮਨਜੀਤ ਸਿੰਘ ਜੀਕੇ ਨੇ ਆਖਿਆ, ਕੇਂਦਰ ਦੀ ਐਸਆਈਟੀ ਸਿੱਖਾਂ ਨੂੰ ਇਨਸਾਫ ਦਿਵਾਉਣ ਵਿੱਚ ਰਹੀ ਨਾਕਾਮ। ਕਰਜ਼ਾ ਮਾਫੀ ਇੱਕ ਲੱਖ ਪੰਦਰਾਂ ਹਜ਼ਾਰ ਹੋਰ ਕਿਸਾਨਾਂ ਨੂੰ ਮਿਲੇਗੀ ਰਾਹਤ। ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਰਵੀ ਸਿੱਧੂ ਦੋਸ਼ੀ ਕਰਾਰ, ਪੰਦਰਾਂ ਜਨਵਰੀ ਨੂੰ ਸੁਣਾਈ ਜਾਏਗੀ ਸਜ਼ਾ, ਪੰਜ ਮੁਲਜ਼ਮ ਬਰੀ। ਚੰਡੀਗੜ੍ਹ ਤੋਂ ਚੱਢਾ ਦਾ ਰਿਕਾਰਡ ਤਲਬ, ਅੱਜ ਤੱਕ ਗ੍ਰਿਫਤਾਰੀ ਤੇ ਰੋਕ। ਪੰਜਾਬ ਦੇ ਵਿੱਤੀ ਵਿਵਸਥਾ ਸੁਧਾਰਨ ਦੀ ਮਾਹਰਾਂ ਦੀਆਂ ਸੇਵਾਵਾਂ ਲਏਗੀ ਸਰਕਾਰ। ਖਾਲੀ ਖਜ਼ਾਨੇ ਦੀ ਦੁਹਾਈ ਨਹੀਂ, ਪਾਈ ਪਾਈ ਦਾ ਹਿਸਾਬ ਰਹੇਗਾ ਖਜ਼ਾਨਾ ਮੰਤਰੀ। Aam admi party ਨੂੰ ਛੱਡਣਗੇ ਵਿਸ਼ਵਾਸ, ਕਾਂਗਰਸ ਨਾਲ ਜੁੜ ਸਕਦੇ ਨੇ ਤਾਰ। ਹੁਣ ਖਬਰਾਂ ਦੀ ਵਿਸਥਾਰ।
ਨਿੰਦਰ ਘੁਗਿਆਣਵੀ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਕਹਿੰਦਾ।
Shromni Akali dal ਮਾਘੀ ਮੇਲੇ ਉੱਤੇ ਹੁਣ ਆਪਣੀ ਸਿਆਸੀ ਤਾਕਤ ਨਾਪੇਗਾ। ਸਿਆਸੀ ਕਾਨਫਰੰਸ ਉੱਤੇ ਭੀੜ ਜਟਾਉਣ ਲਈ ਅਕਾਲੀ ਪੱਬਾਂ ਭਾਰ ਹੋ ਗਏ ਨੇ। ਐਤਕੀ ਮਾਘੀ ਮੇਲੇ ਤੇ ਕਾਂਗਰਸ ਤੇ ਆਮ ਆਦਮੀ ਵੱਲੋਂ ਸਿਆਸੀ ਕਾਨਫਰੰਸ ਨਹੀਂ ਕੀਤੀ ਜਾ ਰਹੀ, ਪਰ Shromni Akali dal ਬਾਦਲ ਤੇ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਕਾਨਫਰੰਸਾਂ ਕੀਤੀਆਂ ਜਾਣਗੀਆਂ। ਅਕਾਲੀ ਦਲ ਕਾਂਗਰਸ ਸਰਕਾਰ ਦੇ ਕਰਜ਼ਾ ਮੁਕਤੀ ਸਮਾਰੋਹ ਦਾ ਜਵਾਬ ਮਾਘੀ ਮੇਲੇ ਤੇ ਵੱਡੀ ਕਾਨਫਰੰਸ ਕਰਕੇ ਦੇਣ ਦੇ ਰੌਂ 'ਚ ਹੈ। ਉਹਨਾਂ ਵੱਲੋਂ ਕਰਜ਼ਾ ਮਾਫੀ ਦੇ ਮੁੱਦੇ ਤੇ ਇਸ ਨੂੰ ਮੁੱਖ ਤੌਰ ਤੇ ਉਭਾਰਨਾ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਮੇਲਾ ਮਾਘੀ ਉੱਤੇ ਸਿਆਸੀ ਕਾਨਫਰੰਸਾਂ ਨੂੰ ਹਰੀ ਝੰਡੀ ਪਹਿਲਾਂ ਹੀ ਦੇ ਦਿੱਤੀ ਹੈ। Shromni Akali dal ਤੇ ਅਕਾਲੀ ਦਲ ਅੰਮ੍ਰਿਤਸਰ ਦੇ ਆਗੂਆਂ ਨੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਕਾਨਫਰੰਸਾਂ ਦੀ ਪ੍ਰਵਾਨਗੀ ਲੈਣ ਲਈ ਦਰਖਾਸਤਾਂ ਵੀ ਦੇ ਦਿੱਤੀਆਂ ਨੇ। ਮੁਕਤਸਰ ਦੇ ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਐਸਐਸਪੀ ਤੇ ਦੋਵਾਂ ਸਿਆਸੀ ਧਿਰਾਂ ਦੇ ਪ੍ਰੋਗਰਾਮਾਂ ਦੀ ਰਿਪੋਰਟ ਮੰਗੀ ਗਈ ਹੈ। ਦੂਜੇ ਪਾਸੇ ਰੋਜੀ ਬਰਕੰਦੀ ਅਕਾਲੀ ਦਲ ਦੇ MLA ਨੇ ਕਿਹਾ ਕਿ ਮਾਘੀ ਕਾਨਫਰੰਸ ਤੇ ਅਕਾਲੀ ਦਲ ਪੰਜਾਹ ਹਜ਼ਾਰ ਦਾ ਇਕੱਠ ਕਰਕੇ ਵਿਖਾਵੇਗਾ, ਜੋ ਕਾਂਗਰਸ ਦੇ ਮਾਨਸਾ ਵਾਲੇ ਸਰਕਾਰੀ ਇਕੱਠ ਤੋਂ ਕਿਤੇ ਵੱਡਾ ਹੋਵੇਗਾ। ਮੁਕਤਸਰ ਦੇ ਹਰ ਹਲਕੇ ਨੂੰ ਪ੍ਰਤੀ ਹਲਕਾ ਸੌ ਸੌ ਬੱਸਾਂ ਤੇ ਗੁਰੂ ਹਰਸਹਾਇ ਜਲਾਲਾਬਾਦ ਨੂੰ ਸੌ ਸੌ ਬੱਸਾਂ ਦਿੱਤੀਆਂ ਜਾਣਗੀਆਂ। ਦੂਜੇ ਪਾਸੇ ਬਠਿੰਡਾ ਜ਼ੋਨ ਦੇ ਆਈਜੀ ਮੁਖਵਿੰਦਰ ਸਿੰਘ ਛੀਨਾ, ਜਿਹੜੇ ਕਿ ਅਕਾਲੀਆਂ ਦੇ ਨਿਸ਼ਾਨੇ ਤੇ ਹੈ, ਉਹਨਾਂ ਨੇ ਕਿਹਾ ਕਿ ਮਾਘੀ ਮੇਲੇ ਵਿੱਚ ਕਿਸੇ ਵਿਅਕਤੀ ਨੂੰ ਅਮਨ ਕਾਨੂੰਨ ਹੱਥ ਵਿੱਚ ਲੈਣ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ। ਕਰਜ਼ਾ ਮਾਫੀ ਕੈਪਟਨ ਨੇ ਕੀਤੀ ਹੈ, ਕਿਸਾਨਾਂ ਤੇ ਮਜ਼ਦੂਰਾਂ 'ਚ ਦੁਚਿੱਤੀ ਬਰਕਰਾਰ ਹੈ। ਹਮੀਰ ਸਿੰਘ ਦੀ ਇੱਕ ਵਿਸ਼ੇਸ਼ ਰਿਪੋਰਟ ਚੰਡੀਗੜ੍ਹ ਤੋਂ। ਪੰਜਾਬ ਦੇ ਮੁੱਖ ਮੰਤਰੀ capt. amrinder singh ਵੱਲੋਂ ਮਾਨਸਾ ਤੋਂ ਸਹਿਕਾਰੀ ਫਸਲੀ ਕਰਜ਼ਾ ਮਾਫੀ ਦੀ ਪਹਿਲੀ ਕਿਸ਼ਤ ਜਾਰੀ ਕਰਨ ਨਾਲ ਜਿੱਥੇ ਕਿਸਾਨਾਂ ਅੰਦਰ ਉਮੀਦ ਜਾਗੀ ਹੈ, ਉੱਥੇ ਕਈ ਸਵਾਲ ਅਜੇ ਵੀ ਅਣਸੁਲਝੇ ਪਏ ਨੇ। ਮੁੱਖ ਮੰਤਰੀ ਨੇ ਕਰਜ਼ਾ ਮਾਫੀ ਦੀ ਅਗਲੇ ਪ੍ਰੋਗਰਾਮ ਦੀ ਰਣਨੀਤੀ ਬਣਾਉਣ ਲਈ ਸੀਨੀਅਰ ਅਧਿਕਾਰੀਆਂ ਨੂੰ ਚੰਡੀਗੜ੍ਹ 'ਚ ਮੀਟਿੰਗ ਤੇ ਬੁਲਾਇਆ ਸੀ, ਪਰ ਮੌਕੇ ਤੇ ਮੀਟਿੰਗ ਰੋਕ ਲਈ ਗਈ। ਸੂਤਰਾਂ ਅਨੁਸਾਰ ਪੰਜਾਬ ਸਰਕਾਰ ਨੇ ਢਾਈ ਏਕੜ ਤੋਂ ਘੱਟ ਜ਼ਮੀਨ ਵਾਲੇ ਕਿਸਾਨਾਂ ਦੇ ਸਹਿਕਾਰੀ ਫਸਲੀ ਕਰਜ਼ੇ ਮਾਫ ਕਰਨ ਦਾ ਫੈਸਲਾ ਤਾਂ ਕਰ ਲਿਆ, ਪਰ ਪੰਜ ਜ਼ਿਲ੍ਹਿਆਂ ਦੇ ਯੋਗ ਕਿਸਾਨਾਂ ਵਿੱਚ ਦੋ ਤਿਹਾਈ ਅਜੇ ਵੀ ਮਾਫੀ ਦੀ ਉਡੀਕ ਕਰ ਰਹੇ ਨੇ। ਸਹਿਕਾਰਤਾ ਵਿਭਾਗ ਦੇ ਇੱਕ ਅਧਿਕਾਰੀ ਨੇ ਦੱਸਿਆ ਕਿ ਰਹਿ ਗਈਆਂ ਊਣਤਾਈਆਂ ਨੂੰ ਠੀਕ ਕਰ ਲਿਆ ਗਿਆ ਹੈ। ਪੰਜਾਬ ਪੰਜ ਜ਼ਿਲ੍ਹਿਆਂ ਦੇ ਬਾਕੀ ਰਹਿ ਗਏ ਕਿਸਾਨਾਂ ਨੂੰ ਸਰਕਾਰ ਜਦੋਂ ਚਾਹੇ ਕਰਜ਼ਾ ਮਾਫੀ ਹੋ ਸਕਦੀ ਹੈ। ਪੰਜਾਬ ਸਰਕਾਰ ਦੇ ਵੱਖ-ਵੱਖ ਖੇਤਰਾਂ 'ਚ ਤਿੰਨ ਹੋਰ ਪ੍ਰੋਗਰਾਮ ਕਰਨ ਦੇ ਇਰਾਦੇ ਹੈ। ਮਾਝੇ 'ਚ ਤਰਨਤਾਰਨ ਤੋਂ ਇਲਾਵਾ ਸੰਗਰੂਰ, ਪਟਿਆਲਾ ਖੇਤਰ ਵਿੱਚ ਵੀ ਪ੍ਰੋਗਰਾਮ ਕੀਤਾ ਜਾਣਾ ਹੈ। ਇਹਨਾਂ ਪ੍ਰੋਗਰਾਮਾਂ ਤੋਂ ਮਾਨਸਾ ਦੀ ਤਰ੍ਹਾਂ ਵੱਡਾ ਇਕੱਠ ਕਰਕੇ ਮੁੱਖ ਮੰਤਰੀ ਖੁਦ ਉਹਨਾਂ ਸਮਾਗਮਾਂ ਵਿੱਚ ਜਾਣਗੇ ਔਰ ਨਾਲ ਦੀ ਨਾਲ ਮੰਤਰੀਆਂ ਦੀ ਡਿਊਟੀ ਵੀ ਲਾਈ ਜਾਏਗੀ। ਇਹ ਸਾਰੇ ਸਵਾਲਾਂ ਬਾਰੇ ਵਿਚਾਰ ਚਰਚਾ ਹੋਣੀ ਸੀ, ਪਰ ਕੈਪਟਨ ਸਾਹਿਬ ਮੀਟਿੰਗ ਤੋਂ ਪਾਸਾ ਵੱਟ ਗਏ। ਹੁਣ ਤੱਕ ਦੇ ਇੱਕ ਸੌ ਸੱਤਰ ਕਰੋੜ ਰੁਪਏ ਦੇ ਕਰਜ਼ੇ ਜਿਹੜੇ ਹੈ ਉਹ ਮਾਫ ਕੀਤੇ ਗਏ ਨੇ। ਕੈਪਟਨ ਸਰਕਾਰ ਭਾਵੇਂ ਕਰਜ਼ੇ ਮਾਫ ਕਰ ਰਹੀ ਹੈ, ਪਰ ਹਾਲੇ ਵੀ ਕਿਸਾਨਾਂ ਦੀਆਂ ਖੁਦਕਸ਼ੀਆਂ ਦਾ ਦੌਰ ਦੌਰਾ ਜਾਰੀ ਹੈ। ਕਰਜ਼ਾ ਮਾਫੀ ਤੋਂ ਤੰਗ ਆਏ ਕਿਸਾਨਾਂ ਨੇ ਦੋ ਦਿਨ ਮਗਰੋਂ ਹੀ ਤਿੰਨ ਥਾਵਾਂ ਤੇ ਮਾਲਵਾ ਖਿੱਤੇ ਵਿੱਚ ਆਤਮ ਹੱਤਿਆਵਾਂ ਕਰ ਲਈਆਂ ਨੇ। ਬਠਿੰਡੇ ਤੋਂ ਖਬਰ ਅਨੁਸਾਰ ਕੇਂਦਰ ਸਰਕਾਰ ਨੇ ਸੌ ਕਰੋੜ ਤੋਂ ਉੱਪਰ ਵਾਲੇ ਵੱਡੇ ਡਿਫਾਲਟਰਾਂ ਦੇ ਨਾਮ ਨਸ਼ਰ ਕਰਨ ਤੋਂ ਟਾਲਾ ਵੱਟ ਲਿਆ। ਜਨਤਕ ਖੇਤਰ ਦੇ ਇੱਕੀ ਬੈਂਕਾਂ ਦੇ ਚੌਦਾਂ ਸੌ ਤਰੇਹਠ ਜਿਹੇ ਵੱਡੇ ਡਿਫਾਲਟਰ ਹੈ, ਜਿਨ੍ਹਾਂ ਸਿਰ ਚਾਰ ਲੱਖ ਉਨੱਤੀ ਹਜ਼ਾਰ ਨੌ ਸੌ ਨੜਿਨਵੇਂ ਕਰੋੜ ਦਾ ਕਰਜ਼ਾ ਹੈ। ਉਹ ਖੁਦ ਕਰਜ਼ਾ ਹੈ ਜੋ ਡਿਫਾਲਟਰਾਂ ਫਰਮਾਂ ਵੱਲ ਲੰਮੇ ਅਰਸੇ ਤੋਂ ਫਸਿਆ ਹੋਇਆ ਹੈ। ਕੇਂਦਰੀ ਵਿੱਤ ਮੰਤਰਾਲੇ ਦੇ ਤਾਜ਼ਾ ਵੇਰਵੇ ਅਨੁਸਾਰ ਨਾਨ ਪਰਫਾਰਮਿੰਗ ਐਸੈਸਟ ਐਨ ਪੀ ਏ ਨੇ। ਦੂਜੇ ਪਾਸੇ ਪੰਜਾਬ ਸਰਕਾਰ ਕਰਜ਼ਾਈ ਕਿਸਾਨਾਂ ਬਾਰੇ ਢੰਡੋਰਾ ਪਿੱਟ ਰਹੀ ਹੈ।
ਮੁੱਖ ਮੰਤਰੀ capt. amrinder singh ਨੇ ਕਰਜ਼ਾ ਮਾਫੀ ਸਕੀਮ ਤਹਿਤ ਇੱਕ ਲੱਖ ਪੰਦਰਾਂ ਹਜ਼ਾਰ ਹੋਰ ਕਿਸਾਨਾਂ ਨੂੰ ਫਸਲੀ ਕਰਜ਼ੇ ਤੋਂ ਰਾਹਤ ਦੇਣ ਦੀ ਤਿਆਰੀ ਕੀਤੀ ਹੈ। ਇਕੱਤੀ ਜਨਵਰੀ ਤੋਂ ਪਹਿਲਾਂ ਪੰਜ ਸੌ ਅੱਸੀ ਕਰੋੜ ਰੁਪਏ ਦੀ ਰਾਸ਼ੀ ਵੰਡੀ ਜਾਏਗੀ। ਸੱਤ ਜਨਵਰੀ ਨੂੰ ਸ਼ੁਰੂ ਕੀਤੇ ਕਰਜ਼ਾ ਮਾਫੀ ਸਕੀਮ ਵਿਚਲੀਆਂ ਖਾਮੀਆਂ ਦਾ ਜਾਇਜ਼ਾ ਵੀ ਮੁੱਖ ਮੰਤਰੀ ਨੇ ਲੈਂਦਿਆਂ ਆਖਿਆ ਕਿ ਅਗਲੀ ਕਰਜ਼ਾ ਸਕੀਮ ਲਾਗੂ ਕਰਨ ਨੂੰ ਪਹਿਲਾਂ ਇਹ ਯਕੀਨੀ ਬਣਾਇਆ ਜਾਏਗਾ ਕਿ ਕਿਸੇ ਯੋਗ ਵਿਅਕਤੀ ਨੂੰ ਸਕੀਮ ਤੋਂ ਬਾਹਰ ਨਾ ਰਹਿ ਸਕੇ। ਜਿਨ੍ਹਾਂ ਕਿਸਾਨਾਂ ਦੇ ਨਾਂ ਪਹਿਲੀ ਸਕੀਮ ਤੋਂ ਬਾਹਰ ਰਹਿ ਗਏ, ਉਹਨਾਂ ਨੂੰ ਸ਼ਾਮਲ ਕਰਕੇ ਰਾਹਤ ਦਿੱਤੀ ਜਾਵੇ। ਪਹਿਲੇ ਪੜਾਅ ਵਿੱਚ ਪੰਜ ਜ਼ਿਲ੍ਹਿਆਂ ਦੇ ਲਗਭਗ ਸੰਤਾਲੀ ਹਜ਼ਾਰ ਕਿਸਾਨਾਂ ਨੂੰ ਕਰਜ਼ਾ ਮਾਫੀ ਦੇ ਸਰਟੀਫਿਕੇਟ ਵੰਡੇ ਗਏ ਸਨ। ਇਹ ਵੀ ਸਹਿਮਤੀ ਬਣੀ ਹੈ ਕਿ ਕਰਜ਼ਾ ਮਾਫੀ ਦੇ ਸਰਟੀਫਿਕੇਟ ਜਨਤਕ ਤੌਰ ਤੇ ਦਿੱਤੇ ਜਾਣ ਤਾਂ ਜੋ ਵਿਰੋਧੀ ਧਿਰਾਂ ਜਾਂ ਕੁਝ ਕਿਸਾਨ ਯੂਨੀਅਨ ਆਪਣੇ ਸੌੜੇ ਹਿੱਤਾਂ ਲਈ ਕਿਸਾਨਾਂ ਨੂੰ ਗੁੰਮਰਾਹ ਨਾ ਕਰ ਸਕਣ। ਉਧਰ ਜਿੱਥੇ ਪੰਜਾਬ ਵਿੱਚ ਕਰਜ਼ਾ ਮਾਫੀ ਸੂਚੀ ਵਿੱਚ ਨਾਮ ਨਾ ਆਉਣ ਕਰਕੇ ਖੁਦਕੁਸ਼ੀ ਕਰਨ ਦੀਆਂ ਖਬਰਾਂ ਆ ਰਹੀਆਂ, ਕਰੋੜਾਂ ਰੁਪਏ ਦੇ ਚਿੱਟ ਫੰਡ ਅਤੇ ਹੋਰਨਾਂ ਘਪਲਿਆਂ ਦੇ ਜੇਲ੍ਹ ਵਿੱਚ ਬੰਦ ਪਰਲਸ ਗਰੁੱਪ ਦੇ ਮੈਨੇਜਿੰਗ ਡਾਇਰੈਕਟਰ ਦਾ ਪੌਣੇ ਦੋ ਲੱਖ ਰੁਪਏ ਦਾ ਕਿਸਾਨੀ ਕਰਜ਼ਾ ਮਾਫ ਕਰ ਦਿੱਤਾ ਹੈ। ਸੂਬਾ ਸਰਕਾਰ ਵੱਲੋਂ ਆਰਥਿਕ ਤੌਰ ਤੇ ਕਮਜ਼ੋਰ ਕਿਸਾਨਾਂ ਨੂੰ ਸਹਾਇਤਾ ਦੇਣ ਲਈ ਬਣਾਈ ਗਈ ਕਰਜ਼ਾ ਮਾਫੀ ਦੀ ਸੂਚੀ ਵਿੱਚ ਪਰਲਸ ਗਰੁੱਪ ਦੇ ਐਮ ਡੀ ਤੇ ਪ੍ਰਮੋਟਰ ਡਾਇਰੈਕਟਰ ਸੁਖਦੇਵ ਸਿੰਘ ਦਾ ਨਾਮ ਵੀ ਸ਼ਾਮਲ ਹੈ। ਉਸ ਦਾ ਇੱਕ ਲੱਖ ਚੁਹੱਤਰ ਹਜ਼ਾਰ ਦੋ ਸੌ ਚੌਦਾਂ ਰੁਪਏ ਦਾ ਕਰਜ਼ਾ ਮਾਫ ਕੀਤਾ ਹੈ। ਸੁਖਦੇਵ ਸਿੰਘ ਸੀਬੀਆਈ ਵੱਲੋਂ ਦਰਜ ਇੱਕ ਮਾਮਲੇ ਵਿੱਚ ਕਾਫੀ ਸਮੇਂ ਤੋਂ ਜੇਲ੍ਹ ਵਿੱਚ ਬੰਦ ਹੈ। ਦੂਜੇ ਪਾਸੇ ਰੋਪੜ ਵਿਖੇ ਸੁਸਾਇਟੀ ਤੋਂ ਬਿਲਕੁਲ ਨੇੜੇ ਬਿਮਾਰ ਅਤੇ ਲਾਚਾਰ ਕਿਸਾਨ ਦਾ ਕਰਜ਼ਾ ਮਾਫ ਨਹੀਂ ਹੋਇਆ। ਤਜਿੰਦਰ ਸਿੰਘ ਨੇ ਦੱਸਿਆ ਕਿ ਬਿਮਾਰੀ ਕਰਕੇ ਉਹ ਦੋ ਸਾਲ ਤੋਂ ਮੰਜੇ ਤੇ ਪਿਆ ਤੇ ਉਸ ਦੀ ਪੌਣੇ ਏਕੜ ਜ਼ਮੀਨ ਤੇ ਕਰੀਬ ਡੇਢ ਲੱਖ ਦਾ ਕਰਜ਼ਾ ਸੀ, ਜਿਸ ਦਾ ਨਾਮ ਸੂਚੀ ਵਿੱਚ ਨਹੀਂ ਆਇਆ। ਇਸ ਨੂੰ ਵਿਭਾਗੀ ਗਲਤੀ ਕਹੀਏ ਜਾਂ ਸਰਕਾਰ ਦਾ ਕਿਸਾਨਾਂ ਨਾਲ ਕੋਝਾ ਮਜ਼ਾਕ, ਲੇਕਿਨ ਸੰਗਰੂਰ ਜ਼ਿਲ੍ਹੇ ਦੇ ਇੱਕ ਕਿਸਾਨ ਪਰਿਵਾਰ ਦੀਆਂ ਸਾਰੀਆਂ ਉਮੀਦਾਂ ਟੁੱਟ ਗਈਆਂ। ਸੰਗਰੂਰ ਦੇ ਪਿੰਡ ਕਲਸੇੜੀ ਵਿੱਚ ਕਰਜ਼ੇ ਮਾਫੀ ਦੀ ਲੱਗੀ ਸੂਚੀ ਦੇਖ ਕੇ ਕਿਸਾਨ ਜਸਵੀਰ ਸਿੰਘ ਤੇ ਉਸ ਦੇ ਪਰਿਵਾਰ ਦੇ ਹੋਸ਼ ਉੱਡ ਗਏ, ਕਿਉਂਕਿ ਸੂਚੀ ਵਿੱਚ ਉਸ ਦਾ ਕਰਜ਼ਾ ਮਹਿਜ ਪੰਜ ਰੁਪਏ ਮਾਫ ਹੋਇਆ ਹੈ। ਪਿੰਡ ਵਿੱਚ ਸਾਢੇ ਚਾਰ ਏਕੜ ਜ਼ਮੀਨ ਦੇ ਮਾਲਕ ਜਸਵੀਰ ਸਿੰਘ ਦੇ ਪਿਤਾ ਬਲਬੀਰ ਸਿੰਘ ਨੇ ਆਖਿਆ ਕਿ ਉਹਨਾਂ ਦੇ ਪਰਿਵਾਰ ਦੇ ਤਿੰਨ ਲੋਕ ਨੇ, ਉਹਨਾਂ ਨੇ ਬੈਂਕ ਤੋਂ ਕਰੀਬ ਪੈਂਹਠ ਹਜ਼ਾਰ ਦਾ ਕਰਜ਼ਾ ਲਿਆ ਸੀ। ਸਰਕਾਰ ਨੇ ਪੰਜ ਰੁਪਏ ਕਰਜ਼ਾ ਮਾਫ ਕਰਕੇ ਉਹਨਾਂ ਨਾਲ ਭੱਦਾ ਮਜ਼ਾਕ ਕੀਤਾ ਹੈ। ਧੂਰੀ ਦੇ ਐਸਡੀਐਮ ਨੇ ਆਖਿਆ ਕਿ ਇਹ ਕਰਜ਼ਾ ਮਾਫੀ ਦੀ ਪਹਿਲੀ ਸੂਚੀ ਹੈ, ਇਸ ਵਿੱਚ ਜਿਹੜੀ ਕਮੀ ਰਹਿ ਗਈ ਉਸ ਵਿੱਚ ਸੋਧ ਮੰਗੀ ਗਈ ਹੈ, ਜਿਸ ਦੇ ਨਾਮ ਵਿੱਚ ਇਸ ਸੂਚੀ ਵਿੱਚ ਨਹੀਂ ਆਇਆ ਦੂਜੀ ਸੂਚੀ ਤੇ ਠੀਕ ਕਰ ਦਿੱਤਾ ਜਾਏਗਾ। ਉੱਨੀ ਸੌ ਚੁਰਾਸੀ ਦੇ ਸਿੱਖ ਵਿਰੋਧੀ ਕਤਲੇਆਮ ਦੇ ਬੰਦ ਕਰ ਦਿੱਤੇ ਇੱਕ ਸੌ ਛਿਆਸੀ ਮਾਮਲਿਆਂ ਦੀ ਨਵੇਂ ਸਿਰੇ ਤੋਂ ਜਾਂਚ ਹੋਏਗੀ। ਹਾਈ ਕੋਰਟ ਦੇ ਸੇਵਾਮੁਕਤ ਜੱਜ ਦੀ ਪ੍ਰਧਾਨਗੀ ਵਾਲੀ ਤਿੰਨ ਮੈਂਬਰੀ ਐਸਆਈਟੀ ਦਾ ਗਠਨ ਸੁਪਰੀਮ ਕੋਰਟ ਕਰੇਗੀ। ਅਦਾਲਤ ਨੇ ਐਸਆਈਟੀ ਦੇ ਗਠਨ ਲਈ ਸਰਕਾਰ ਅਤੇ ਬੇਨਤੀਕਰਤਾ ਤੋਂ ਵਕੀਲਾਂ ਦੇ ਨਾਮ ਮੰਗੇ ਨੇ। ਸ਼੍ਰੋਮਣੀ ਕਮੇਟੀ ਨੇ ਸਿੱਖ ਵਿਰੋਧੀ ਕਤਲੇਆਮ ਦੀ ਜਾਂਚ ਲਈ ਸੁਪਰੀਮ ਕੋਰਟ ਵੱਲੋਂ ਦੁਬਾਰਾ ਐਸਆਈਟੀ ਗਠਨ ਕਰਨ ਦੇ ਦਿੱਤੇ ਹੁਕਮਾਂ ਦਾ ਸਵਾਗਤ ਕਰਦਿਆਂ ਆਖਿਆ ਕਿ ਸਾਰੇ ਮਾਮਲਿਆਂ ਦੀ ਦੁਬਾਰਾ ਜਾਂਚ ਕੀਤੀ ਜਾਵੇ। ਕਾਨਪੁਰ ਵਿੱਚ ਸਿੱਖ ਕਤਲੇਆਮ ਦੌਰਾਨ ਇੱਕ ਸੌ ਸਤਾਈ ਲੋਕਾਂ ਦੀ ਮੌਤ ਦੇ ਮਾਮਲੇ ਦੀ ਜਾਂਚ ਐਸਆਈਟੀ ਤੋਂ ਕਰਵਾਏ ਜਾਣ ਦੀ ਮੰਗ ਵਾਲੀ ਲਟਕਦੀ ਅਰਜ਼ੀ ਤੇ ਬੁੱਧਵਾਰ ਨੂੰ ਕੇਂਦਰ ਸਰਕਾਰ ਨੇ ਹਲਫਨਾਮੇ ਰਾਹੀਂ ਦਾਖਲ ਕੀਤੇ ਆਪਣੇ ਜਵਾਬ ਵਿੱਚ ਆਖਿਆ ਕਿ ਉੱਤਰ ਪ੍ਰਦੇਸ਼ ਦੇ ਕਤਲੇਆਮ ਦੀ ਜਾਂਚ ਐਸਆਈਟੀ ਤੋਂ ਕਰਾਈ ਜਾਵੇ ਜਾਂ ਨਹੀਂ, ਇਹ ਉੱਤਰ ਪ੍ਰਦੇਸ਼ ਸਰਕਾਰ ਹੀ ਤੈਅ ਕਰੇਗੀ। ਦਿੱਲੀ ਦੇ ਵਿਧਾਇਕ ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਮਨਜਿੰਦਰ ਸਿੰਘ ਸਰਸਾ ਨੇ ਵੀ ਫੈਸਲੇ ਦਾ ਸਵਾਗਤ ਕਰਦਿਆਂ ਆਸ ਪ੍ਰਗਟ ਕੀਤੀ ਹੈ ਕਿ ਆਖਰਕਾਰ ਸੱਚਾਈ ਦੀ ਜਿੱਤ ਹੋਏਗੀ ਤੇ ਪੀੜਤਾਂ ਨੂੰ ਨਿਆਂ ਮਿਲੇਗਾ। ਇਸ ਦੀ ਜਾਂਚ ਲਈ ਤਿੰਨ ਮੈਂਬਰੀ ਵਿਸ਼ੇਸ਼ ਜਾਂਚ ਕਮੇਟੀ ਬਣਾਈ ਜਾਏਗੀ, ਜਿਸ ਦੀ ਅਗਵਾਈ ਹਾਈ ਕੋਰਟ ਦੇ ਰਿਟਾਇਰਡ ਜੱਜ, ਘੱਟ ਤੋਂ ਘੱਟ ਡੀਆਈਜੀ ਪੱਧਰ ਦਾ ਇੱਕ ਰਿਟਾਇਰਡ ਆਈਪੀਐਸ ਅਧਿਕਾਰੀ ਤੋਂ ਇਲਾਵਾ ਸੇਵਾਮੁਕਤ ਆਈਪੀਐਸ ਅਫਸਰ ਐਸਆਈਟੀ ਦਾ ਹਿੱਸਾ ਰਹਿਣਗੇ। ਸਿੱਖ ਭਾਈਚਾਰੇ ਦਾ ਇਸ ਪ੍ਰਤੀ ਨਜ਼ਰੀਆ ਇਹ ਹੈ ਕਿ ਕੁਝ ਜ਼ਖਮ ਐਸੇ ਹੁੰਦੇ ਆ ਜਿਨ੍ਹਾਂ ਤੇ ਸਮੇਂ ਰਹਿੰਦਿਆਂ ਮਰਹਮ ਨਹੀਂ ਲਾਇਆ ਜਾਂਦਾ ਤਾਂ ਉਹ ਹਮੇਸ਼ਾ ਟੀਸ ਦਿੰਦੇ ਨੇ। ਚੁਰਾਸੀ ਦੇ ਸਿੱਖ ਕਤਲੇਆਮ ਨੂੰ ਇਸੇ ਦਰਦ ਨੇ ਹਮੇਸ਼ਾ ਪਰੇਸ਼ਾਨ ਕੀਤਾ ਹੈ ਕਿ ਜਿਹੜੇ ਰਸੂਖਦਾਰ ਲੋਕਾਂ ਤੇ ਇੰਨੇ ਕਤਲੇਆਮ ਨੂੰ ਭੜਕਾਉਣ ਦੇ ਦੋਸ਼ ਲੱਗੇ ਹੋਣ, ਉਹ ਕਿਸੇ ਨਾ ਕਿਸੇ ਬਹਾਨੇ ਬਚਾਏ ਜਾਂਦੇ ਰਹੇ। ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਨਾਲ ਜੁੜੇ ਮਾਮਲਿਆਂ ਨੂੰ ਦੁਬਾਰਾ ਤੋਂ ਖੋਲ੍ਹੇ ਜਾਣ ਤੇ ਰਜੌਰੀ ਗਾਰਡਨ ਦੇ ਸਾਬਕਾ ਵਿਧਾਇਕ ਜਰਨੈਲ ਸਿੰਘ ਨੇ ਆਖਿਆ ਕਿ ਉਹ ਸੁਪਰੀਮ ਕੋਰਟ ਦੇ ਹੁਕਮਾਂ ਦਾ ਸਵਾਗਤ ਕਰਦੇ ਹੈ। ਪੀੜਤਾਂ ਵਿੱਚ ਇਹਨਾਂ ਮਾਮਲਿਆਂ ਨੂੰ ਲੈ ਕੇ ਅੱਜ ਵੀ ਨਾਰਾਜ਼ਗੀ ਬਰਕਰਾਰ ਹੈ। ਉਹਨਾਂ ਆਖਿਆ ਕਿ ਕਤਲੇਆਮ ਦੇ ਤੇਤੀ ਸਾਲ ਬਾਅਦ ਇਨਸਾਫ ਮਿਲਣ ਦੀ ਆਸ ਤਾਂ ਘੱਟ ਹੈ। ਉਹਨਾਂ ਸੁਪਰੀਮ ਕੋਰਟ ਤੋਂ ਅਪੀਲ ਕੀਤੀ ਹੈ ਕਿ ਉਹ ਮਾਮਲੇ ਦੀ ਜਾਂਚ ਸੀਬੀਆਈ ਜਾਂ ਕਿਸੇ ਦੂਜੀ ਆਜ਼ਾਦ ਏਜੰਸੀ ਤੋਂ ਕਰਾਉਣ। ਚੀਫ ਖਾਲਸਾ ਦੀਵਾਨ ਚੈਰੀਟੇਬਲ ਟਰੱਸਟ ਦੇ ਬਰਖਾਸਤ ਪ੍ਰਧਾਨ ਚਰਨਜੀਤ ਸਿੰਘ ਚੱਢਾ ਦੀ ਗ੍ਰਿਫਤਾਰੀ ਤੇ ਅੱਜ ਤੱਕ ਸੀਜੇਐਮ ਨੇ ਰੋਕ ਲਾ ਦਿੱਤੀ ਹੈ। ਚੱਢਾ ਖਿਲਾਫ ਅਸ਼ਲੀਲ ਵੀਡੀਓ ਦੇ ਮਾਮਲੇ ਵਿੱਚ ਸੁਣਵਾਈ ਹੋਣੀ ਸੀ। ਅੰਮ੍ਰਿਤਸਰ ਪੁਲਿਸ ਨੇ ਅਦਾਲਤ ਨੂੰ ਦੱਸਿਆ ਕਿ ਸਾਰਾ ਰਿਕਾਰਡ ਆਈਜੀ ਕ੍ਰਾਈਮ ਚੰਡੀਗੜ੍ਹ ਨੂੰ ਭੇਜਿਆ ਜਾ ਚੁੱਕਾ ਹੈ। ਅਦਾਲਤ ਨੇ ਰਿਕਾਰਡ ਦੇ ਬਿਨਾਂ ਚੱਢਾ ਦੇ ਮਾਮਲੇ ਦੀ ਸੁਣਵਾਈ ਅਗਲੇ ਦਿਨ ਲਈ ਟਾਲਦਿਆਂ ਹੋਇਆਂ ਅੰਮ੍ਰਿਤਸਰ ਪੁਲਿਸ ਨੂੰ ਹੁਕਮ ਦਿੱਤਾ ਹੈ ਕਿ ਅਦਾਲਤ ਵਿੱਚ ਚੱਢਾ ਦੇ ਮਾਮਲੇ ਵਿੱਚ ਜਿੰਨੇ ਪੁਲਿਸ ਰਿਕਾਰਡ ਹੋਣ ਤਾਂ ਉਸ ਨੂੰ ਹਾਜ਼ਰ ਕੀਤਾ ਜਾਵੇ। ਚੱਢਾ ਦੀ ਗ੍ਰਿਫਤਾਰੀ ਤੇ ਅਦਾਲਤ ਨੇ ਕੱਲ੍ਹ ਦਸ ਜਨਵਰੀ ਤੱਕ ਰੋਕ ਲਾਉਂਦਿਆਂ ਉਹਨਾਂ ਦੇ ਪੁੱਤਰ ਦੇ ਅੰਤਿਮ ਸੰਸਕਾਰ ਅਤੇ ਪਾਠ ਤੇ ਸ਼ਾਮਲ ਹੋਣ ਦੀ ਇਜਾਜ਼ਤ ਦਿੱਤੀ ਸੀ। ਚੱਢਾ ਵੱਡੇ ਬੇਟੇ ਇੰਦਰਪ੍ਰੀਤ ਸਿੰਘ ਵੱਲੋਂ ਸੁਸਾਈਡ ਦੇ ਚੌਵੀ ਘੰਟਿਆਂ ਬਾਅਦ ਅੰਮ੍ਰਿਤਸਰ ਵਾਪਸ ਆਏ। ਗ੍ਰਿਫਤਾਰੀ ਤੇ ਰੋਕ ਲੱਗਣ ਤੋਂ ਬਾਅਦ ਚੱਢਾ ਦੇ ਬੇਟੇ ਦੇ ਅੰਤਿਮ ਸੰਸਕਾਰ ਵਿੱਚ ਹਿੱਸਾ ਲਿਆ ਤੇ ਅਰਦਾਸ ਸਮਾਗਮ ਵਿੱਚ ਸ਼ਾਮਲ ਹੋਏ। ਵੀਰਵਾਰ ਤੱਕ ਚੱਢਾ ਦੀ ਗ੍ਰਿਫਤਾਰੀ ਤੇ ਰੋਕ ਹਟੇਗੀ, ਇਹ ਸਵਾਲ ਬਹੁਤ ਵੱਡਾ ਸੀ। ਚੱਢਾ ਮਾਮਲੇ ਦੀਆਂ ਸਾਰੀਆਂ ਫਾਈਲਾਂ ਚੰਡੀਗੜ੍ਹ ਜਾ ਚੁੱਕੀਆਂ। ਚੱਢਾ ਦੇ ਪੁੱਤਰ ਦੇ ਸੁਸਾਈਡ ਤੋਂ ਬਾਅਦ ਸੁਰਖੀਆਂ ਵਿੱਚ ਰਹੇ ਮਨਦੀਪ ਸਿੰਘ ਮੰਨਾ ਨੇ ਅੰਮ੍ਰਿਤਸਰ ਦੀ ਅਦਾਲਤ ਵਿੱਚ ਅਗਾਊਂ ਜ਼ਮਾਨਤ ਪਟੀਸ਼ਨ ਵਾਪਸ ਲੈ ਲਈ। ਮੰਨਾ ਨੇ ਦੋ ਦਿਨ ਪਹਿਲਾਂ WhatsApp ਤੇ ਵੀਡੀਓ ਅਪਲੋਡ ਕਰਦਿਆਂ ਦਾਅਵਾ ਕੀਤਾ ਸੀ ਕਿ ਚੱਢਾ ਪਰਿਵਾਰ ਉਹਨਾਂ ਨੂੰ ਜਾਣਬੁੱਝ ਕੇ ਪਰੇਸ਼ਾਨ ਕਰ ਰਿਹਾ ਹੈ। ਚਰਨਜੀਤ ਸਿੰਘ ਚੱਢਾ ਭਾਵੇਂ ਆਪਣੇ ਘਰ ਵਿੱਚ ਰਹਿ ਰਿਹਾ, ਲੇਕਿਨ ਦੱਸਿਆ ਜਾ ਰਿਹਾ ਕਿ ਉਹ ਘਰ ਵਿੱਚ ਵੀ ਬੇਘਰ ਹੈ। ਵੱਡੇ ਬੇਟੇ ਇੰਦਰਪ੍ਰੀਤ ਸਿੰਘ ਦਾ ਪਰਿਵਾਰ ਉਹਨਾਂ ਨੂੰ ਸਿੱਧੇ ਆਤਮ ਹੱਤਿਆ ਦਾ ਦੋਸ਼ੀ ਮੰਨ ਰਿਹਾ। ਛੋਟਾ ਬੇਟਾ ਹਰਜੀਤ ਸਿੰਘ ਪਰਿਵਾਰ ਵੀ ਚੱਢਾ ਨੂੰ ਤਵੱਜੋ ਨਹੀਂ ਦੇ ਰਿਹਾ। ਕਰੋੜਾਂ ਅਰਬਾਂ ਦਾ ਮਾਲਕ ਚੱਢਾ ਪਰਿਵਾਰ ਪਿਛਲੇ ਕਾਫੀ ਦਿਨਾਂ ਤੋਂ ਉਹਨਾਂ ਹਾਲਾਤਾਂ ਵਿੱਚੋਂ ਲੰਘ ਰਿਹਾ ਜਿਸ ਦੇ ਸ਼ਬਦ ਨਹੀਂ ਦਿੱਤੇ ਜਾ ਸਕਦੇ। ਘਰ ਦਾ ਮੁੱਖ ਚੱਢਾ ਹੀ ਘਰ ਦਾ ਚਿਰਾਗ ਇੰਦਰਜੀਤ ਸਿੰਘ ਚੱਢਾ ਦੀ ਮੌਤ ਦਾ ਜ਼ਿੰਮੇਦਾਰ ਮੰਨਿਆ ਜਾ ਰਿਹਾ ਹੈ। ਕਰੋੜਾਂ ਦੇ ਬਣੇ ਰਣਜੀਤ ਐਵਨਿਊ ਬੀ ਬਲਾਕ ਵਿੱਚ ਹੋਟਲ ਵਿੱਚ ਮਾਯੂਸੀ ਪਸਰੀ ਹੈ। ਜ਼ਿਆਦਾਤਰ ਸਟਾਫ ਹੁਣ ਨੌਕਰੀ ਛੱਡ ਕੇ ਦੂਜੇ ਥਾਵਾਂ ਤੇ ਜਾਣ ਦਾ ਇੱਛੁਕ ਦਿਖਾਈ ਦੇ ਰਿਹਾ ਹੈ। ਲਗਭਗ ਇੱਕ ਸਾਲ ਤੱਕ ਗੰਭੀਰ ਅੰਤਰ ਆਰਥਿਕ ਤੰਗੀ ਝੱਲ ਚੁੱਕੀ ਪੰਜਾਬ ਸਰਕਾਰ ਨਵੇਂ ਸਾਲ ਵਿੱਚ ਆਉਣ ਵਾਲਾ ਬਜਟ ਹੈਰਾਨ ਕਰ ਦੇਣ ਵਾਲਾ ਦੇ ਸਕਦੀ ਹੈ। ਵੱਖ-ਵੱਖ ਮੱਦਾਂ ਲਈ ਤੈਅ ਕੀਤੀ ਜਾਣ ਵਾਲੀ ਰਕਮ ਇਸ ਵਾਰ ਰਾਊਂਡ ਫਿਗਰ ਜਾਂ ਲਮਸਮ ਨਹੀਂ ਹੋਏਗੀ, ਬਲਕਿ ਇੱਕ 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 ਪੈਸੇ ਦਾ ਹਿਸਾਬ ਲਗਾ ਕੇ ਫੰਡ ਜਾਰੀ ਹੋਣਗੇ। ਸੂਬਾ ਸਰਕਾਰ ਦੇ ਖਜ਼ਾਨਾ ਵਿਭਾਗ ਨੇ ਫਾਲਤੂ ਖਰਚੇ ਬੰਦ ਅਤੇ ਪਾਈ ਪਾਈ ਦਾ ਹਿਸਾਬ ਰੱਖਣ ਦੀ ਤਿਆਰੀ ਸ਼ੁਰੂ ਕਰ ਲਈ। ਖਜ਼ਾਨਾ ਵਿਭਾਗ ਦੇ ਮਾਹਰ ਵਿਅਕਤੀਆਂ ਦੀ ਮਦਦ ਲਏਗੀ, ਜਿਨ੍ਹਾਂ ਵਿੱਚ ਘੱਟ ਤੋਂ ਘੱਟ ਸੂਬਾ ਸਰਕਾਰ ਦੇ ਮੌਜੂਦਾ ਕਰਮਚਾਰੀ ਜਾਂ ਅਧਿਕਾਰੀ ਤਾਂ ਨਹੀਂ ਹੋਣਗੇ। ਖਜ਼ਾਨਾ ਵਿਭਾਗ ਦੀ ਯੋਜਨਾ ਇਹ ਹੈ ਕਿ ਪੈਸੇ ਦੇ ਖਰਚੇ ਤੇ ਆਮਦਨ ਦੀ ਵੱਖ-ਵੱਖ ਤਰੀਕੇ ਹਿਸਾਬ ਕਿਤਾਬ ਰੱਖਣ ਵਿੱਚ ਮਾਹਰ ਲੋਕਾਂ ਨੂੰ ਨਿਯੁਕਤ ਕੀਤਾ ਜਾਵੇ। ਜ਼ਿਕਰਯੋਗ ਹੈ ਕਿ ਸੂਬੇ ਦੇ ਖਜ਼ਾਨਾ ਮੰਤਰੀ ਮਨਪ੍ਰੀਤ ਬਾਦਲ ਨੇ ਨਵੰਬਰ ਮਹੀਨੇ ਵਿੱਚ ਸੰਕੇਤ ਦਿੱਤੇ ਸਨ ਕਿ ਨਵੇਂ ਸਾਲ ਦੌਰਾਨ ਸੂਬੇ ਵਿੱਚ ਵਿੱਤ ਡਾਇਰੈਕਟੋਰੇਟ ਦਾ ਗਠਨ ਕੀਤਾ ਜਾਏਗਾ, ਜੋ ਸਰਕਾਰ ਦੇ ਸਹੀ ਵਿੱਤੀ ਵਿਵਸਥਾ ਕਰਨ ਵਿੱਚ ਮਦਦ ਕਰੇਗਾ। ਵਿੱਤ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਕਿ ਆਉਂਦੇ ਬਜਟ ਵਿੱਚ ਇਸ ਨਵੀਂ ਵਿੱਤੀ ਵਿਵਸਥਾ ਦੀ ਝਲਕ ਮਿਲੇਗੀ, ਕਿਉਂਕਿ ਬਜਟ ਵਿੱਚ ਅਲੱਗ-ਅਲੱਗ ਮੱਦਾਂ ਲਈ ਤੈਅ ਹੋਣ ਵਾਲੀ ਰਕਮ ਦਾ ਅਨੁਮਾਨ ਆਮਦਨ ਅਤੇ ਖਰਚੇ ਦਾ ਪੂਰਾ ਹਿਸਾਬ ਤਿਆਰ ਕਰਨ ਲਈ ਲਾਇਆ ਜਾਣਾ ਹੈ। ਮੋਹਾਲੀ ਦੀ ਵਿਸ਼ੇਸ਼ ਅਦਾਲਤ ਨੇ ਪੰਦਰਾਂ ਸਾਲ ਪੁਰਾਣੇ ਬਹੁਤ ਚਰਚਿਤ ਭ੍ਰਿਸ਼ਟਾਚਾਰ ਪੈਸੇ ਲੈ ਕੇ ਗਜ਼ਟਡ ਅਧਿਕਾਰੀਆਂ ਨੂੰ ਨੌਕਰੀ ਦੇਣ ਦੇ ਮਾਮਲੇ ਦਾ ਨਿਬੇੜਾ ਕਰਦਿਆਂ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਸਾਬਕਾ ਚੇਅਰਮੈਨ ਰਵਿੰਦਰਪਾਲ ਸਿੰਘ ਸਿੱਧੂ ਉਰਫ ਰਵੀ ਸਿੱਧੂ ਨੂੰ ਦੋਸ਼ੀ ਕਰਾਰ ਦਿੱਤਾ ਹੈ। ਉਸ ਨੂੰ ਪੰਦਰਾਂ ਜਨਵਰੀ ਨੂੰ ਸਜ਼ਾ ਸੁਣਾਈ ਜਾਏਗੀ। ਇਸ ਸਮੇਂ ਰਵੀ ਸਿੱਧੂ ਜ਼ਮਾਨਤ ਤੇ ਚੱਲ ਰਿਹਾ ਤੇ ਅਦਾਲਤ ਵੱਲੋਂ ਦੋਸ਼ੀ ਕਰਾਰ ਦੇਣ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਗਿਆ ਹੈ। ਰਵੀ ਸਿੱਧੂ ਨੇ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਚੇਅਰਮੈਨ ਹੁੰਦਿਆਂ ਵੱਖ-ਵੱਖ ਵਿਭਾਗਾਂ ਵਿੱਚ ਅਧਿਕਾਰੀਆਂ ਤੇ ਕਰਮਚਾਰੀਆਂ ਦੀ ਭਰਤੀ ਲਈ ਕਥਿਤ ਤੌਰ ਤੇ ਰਿਸ਼ਵਤ ਲਈ। ਇਸੇ ਸੰਬੰਧੀ ਉਸਨੇ ਜਾਅਲੀ ਬੈਂਕ ਖਾਤੇ ਵੀ ਖੁਲਵਾਏ ਸਨ। ਰਿਸ਼ਵਤ ਦੇ ਪੈਸਿਆਂ ਦਾ ਰਵੀ ਸਿੱਧੂ ਦੇ ਨਜ਼ਦੀਕੀ ਰਿਸ਼ਤੇਦਾਰਾਂ ਦੇ ਬੈਂਕ ਖਾਤਿਆਂ ਵਿੱਚ ਲੈਣ ਦੇਣ ਹੋਇਆ ਸੀ। capt. amrinder singh ਦੀ ਅਗਵਾਈ ਹੇਠਲੀ ਸਰਕਾਰ ਨੇ ਪੱਚੀ ਮਾਰਚ ਦੋ ਹਜ਼ਾਰ ਦੋ ਵਿੱਚ ਰਵੀ ਸਿੱਧੂ ਖਿਲਾਫ ਮੋਹਾਲੀ ਵਿਜੀਲੈਂਸ ਥਾਣੇ ਵਿੱਚ ਭ੍ਰਿਸ਼ਟਾਚਾਰ ਰੋਕੂ ਐਕਟ ਦੀਆਂ ਵੱਖ-ਵੱਖ ਧਾਰਾਵਾਂ ਅਧੀਨ ਕੇਸ ਦਰਜ ਕੀਤਾ। ਇਸ ਤੋਂ ਪਹਿਲਾਂ ਖਰੜ ਅਤੇ ਰੂਪਨਗਰ ਦੀਆਂ ਅਦਾਲਤਾਂ ਵਿੱਚ ਇਹ ਕੇਸ ਚੱਲਿਆ ਸੀ। ਕੇਂਦਰ ਸਰਕਾਰ ਨੇ ਲੋਕਾਂ ਨੂੰ ਬੇਨਾਮੀ ਟ੍ਰਾਂਜੈਕਸ਼ਨ ਤੋਂ ਦੂਰ ਰਹਿਣ ਦੀ ਚੇਤਾਵਨੀ ਦਿੱਤੀ। ਆਮਦਨ ਕਰ ਵਿਭਾਗ ਨੇ ਆਖਿਆ ਕਿ ਜੇਕਰ ਕੋਈ ਵਿਅਕਤੀ ਬੇਨਾਮੀ ਲੈਣ ਦੇਣ ਵਿੱਚ ਸ਼ਾਮਲ ਪਾਇਆ ਜਾਂਦਾ ਤਾਂ ਕਾਨੂੰਨ ਤਹਿਤ ਉਸ ਦੇ ਖਿਲਾਫ ਅਪਰਾਧਿਕ ਮਾਮਲਾ ਤੇ ਸੱਤ ਸਾਲ ਤੱਕ ਜੇਲ੍ਹ ਦੀ ਸਜ਼ਾ ਹੋ ਸਕਦੀ ਹੈ। ਆਮਦਨ ਕਰ ਵਿਭਾਗ ਨੇ ਸਾਲ ਅਕਤੂਬਰ ਦੋ ਹਜ਼ਾਰ ਸਤਾਰਾਂ ਦੇਸ਼ ਭਰ ਵਿੱਚ ਅਠਾਰਾਂ ਸੌ ਤੇਤੀ ਕਰੋੜ ਰੁਪਏ ਦੀ ਬੇਨਾਮੀ ਜਾਇਦਾਦ ਜ਼ਬਤ ਕੀਤੀ। ਬੇਨਾਮੀ ਲੈਣ ਦੇਣ ਖਿਲਾਫ ਆਮਦਨ ਕਰ ਵਿਭਾਗ ਦਾ ਐਕਸ਼ਨ ਜਾਰੀ ਹੈ। ਦੇਸ਼ ਭਰ ਦੇ ਇਨਕਮ ਟੈਕਸ ਵਿਭਾਗ ਬੇਨਾਮੀ ਜਾਇਦਾਦ ਅਤੇ ਬੇਨਾਮੀ ਲੈਣ ਦੇਣ ਦੀ ਪਹਿਚਾਣ ਦਾ ਕੰਮ ਕਰ ਰਿਹਾ ਹੈ। ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਲੀ ਸਿੰਘਾਂ ਦੀ ਸ਼ਹਾਦਤ ਨੂੰ ਸਮਰਪਿਤ ਮੇਲਾ ਮਾਘੀ ਲਈ ਮੁਕਤਸਰ ਪ੍ਰਸ਼ਾਸਨ ਨੇ ਤਿਆਰੀਆਂ ਕਰ ਲਈਆਂ। ਮੇਲੇ ਵਿੱਚ ਪਹੁੰਚਣ ਵਾਲੇ ਸ਼ਰਧਾਲੂਆਂ ਨੂੰ ਕੋਈ ਦਿੱਕਤ ਨਾ ਹੋਵੇ। ਮੇਲਾ ਮਾਘੀ ਤੇ ਸ਼ਹਿਰ ਨੂੰ ਸੱਤ ਸੈਕਟਰਾਂ ਵਿੱਚ ਵੰਡਿਆ ਗਿਆ। ਹਰੇਕ ਸੈਕਟਰ ਵਿੱਚ ਡਿਊਟੀ ਮੈਜਿਸਟ੍ਰੇਟ ਦੀ ਤਾਇਨਾਤੀ ਹੋਏਗੀ ਤੇ ਕਰਮਚਾਰੀ ਸ਼ਰਧਾਲੂਆਂ ਦੀ ਸੇਵਾ ਲਈ ਤਤਪਰ ਹੋਣਗੇ।
ਪ੍ਰਗਤੀ ਮੈਦਾਨ, ਜਿੱਥੇ ਵਰਲਡ ਬੁੱਕ ਫੇਅਰ ਲੱਗਿਆ ਹੋਇਆ ਹੈ, ਕੌਮੀ ਤੇ ਕੌਮਾਂਤਰੀ ਮੇਲਾ, ਔਰ ਇਸ ਮੇਲੇ ਦੇ ਵਿੱਚ ਦੁਨੀਆ ਭਰ ਦੇ ਕੋਨੇ ਤੋਂ ਵੱਖ-ਵੱਖ ਪਬਲਿਸ਼ਰ ਯਾਨੀ ਪ੍ਰਕਾਸ਼ਕ ਆਪੋ ਆਪਣੀਆਂ ਕਿਤਾਬਾਂ ਲੈ ਕੇ ਪਹੁੰਚੇ ਹੋਏ ਨੇ। ਪ੍ਰਗਤੀ ਮੈਦਾਨ 'ਚ ਕਿਤਾਬਾਂ ਦੀਆਂ ਰੌਣਕਾਂ।
ਅੱਜ ਦੇ ਪ੍ਰੋਗਰਾਮ ਵਿੱਚ ਬਸ ਇੰਨਾ ਹੀ। ਤੁਸੀਂ ਦੇਖਦੇ ਰਹੋ Punjab diary ਤੇ ਕੱਲ ਫੇਰ ਮਿਲਾਂਗੇ। ਸਤਿ ਸ਼੍ਰੀ ਅਕਾਲ।